ਰੱਖੜੀ ਤੋਂ ਕੁਝ ਦਿਨ ਪਹਿਲਾਂ ਲਾਪਤਾ ਹੋ ਗਿਆ ਸੀ ਜਸ਼ਨਪ੍ਰੀਤ ਸਿੰਘ। ਤਿੰਨ ਭੈਣਾਂ ਉਡੀਕ ਰਹੀਆਂ ਸੀ ਇਕਲੌਤੇ ਭਰਾ ਨੂੰ। ਕਈ ਦਿਨਾਂ ਬਾਅਦ ਅੱਜ ਮਿਲਿਆ ਹੈ ਜਸ਼ਨਪ੍ਰੀਤ, ਤਾਂ ਘਰ ਦੇ ਵਿੱਚ ਬਣ ਗਿਆ ਵਿਆਹ ਵਰਗਾ ਮਾਹੌਲ। ਰੱਖੜੀ ਤੋਂ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਜਿਸ ਦਾ ਨਾਂ ਜਸ਼ਨਪ੍ਰੀਤ ਸਿੰਘ ਸੀ, ਉਹ ਲਾਪਤਾ ਹੋ ਗਿਆ ਸੀ। ਦੱਸਿਆ ਜਾ ਰਿਹਾ ਸੀ ਕਿ ਜਸ਼ਨਪ੍ਰੀਤ ਸਿੰਘ ਰੱਖੜੀ ਤੋਂ ਕੁਝ ਦਿਨ ਪਹਿਲਾਂ ਹੀ ਘਰੋਂ ਗਿਆ ਸੀ, ਪਰ ਉਸ ਤੋਂ ਬਾਅਦ ਘਰ ਵਾਪਸ ਨਹੀਂ ਸੀ ਪਰਤਿਆ। ਜਸ਼ਨਪ੍ਰੀਤ ਸਿੰਘ ਦੇ ਪਿਤਾ, ਜੋ ਕਿ ਦੁਬਈ ਦੇ ਵਿੱਚ ਰਹਿੰਦੇ ਸਨ, ਉਹ ਵੀ ਆਪਣੇ ਪੁੱਤ ਨੂੰ ਲੱਭਣ ਵਾਸਤੇ ਇੱਥੇ ਪੰਜਾਬ ਪਰਤ ਆਏ ਅਤੇ ਦੱਸਿਆ ਜਾ ਰਿਹਾ ਹੈ ਕਿ ਜਸ਼ਨਪ੍ਰੀਤ ਦਾ ਪਤਾ ਹੁਣ ਲੱਗ ਚੁੱਕਿਆ ਹੈ। ਜਸ਼ਨਪ੍ਰੀਤ ਮੁੰਬਈ ਤੋਂ ਮਿਲਿਆ ਹੈ। ਪਰਿਵਾਰ ਜਸ਼ਨਪ੍ਰੀਤ ਨੂੰ ਮੁੰਬਈ ਤੋਂ ਅੰਮ੍ਰਿਤਸਰ ਵਾਪਸ ਲੈ ਕੇ ਆਇਆ ਅਤੇ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਰਾਮਪੁਰਾ ਦਾ ਰਹਿਣ ਵਾਲਾ ਜਸ਼ਨਪ੍ਰੀਤ ਘਰੋਂ ਗਿਆ, ਪਰ ਵਾਪਸ ਨਹੀਂ ਸੀ ਪਰਤਿਆ, ਜਿਸ ਮਗਰੋਂ ਹਰ ਕਿਸੇ ਨੇ ਹੀ ਜਸ਼ਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲਿਆ। ਹੁਣ ਜਸ਼ਨ ਮੁੰਬਈ ਤੋਂ ਮਿਲਿਆ ਹੈ, ਜਿਸ ਤੋਂ ਬਾਅਦ ਹੁਣ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਜਾਣਕਾਰੀ ਦਿੰਦਿਆਂ ਜਸ਼ਨ ਦੇ ਪਿਤਾ ਨੇ ਦੱਸਿਆ ਕਿ ਉਹ ਦੁਬਈ ਦੇ ਵਿੱਚ ਨੌਕਰੀ ਕਰਦੇ ਨੇ ਅਤੇ ਪੁੱਤ ਦੇ ਲਾਪਤਾ ਦੀ ਖਬਰ ਸੁਣ ਕੇ ਦੁਬਈ ਤੋਂ ਵਾਪਸ ਅੰਮ੍ਰਿਤਸਰ ਆ ਗਏ ਅਤੇ ਪੁੱਤ ਨੂੰ ਲੱਭਣ ਦੇ ਵਿੱਚ ਲੱਗ ਗਏ, ਪਰ ਉਹਨਾਂ ਦਾ ਪੁੱਤ ਹੁਣ ਮੁੰਬਈ ਤੋਂ ਮਿਲਿਆ ਹੈ, ਜਿਸ ਮਗਰੋਂ ਉਹਨਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੈ।
ਮੇਰਾ ਨਾਂ ਹਰਜੀਤ ਕੌਰ।
ਕਿਹੜੇ ਪਿੰਡ ਦੇ ਜੀ?
ਰਾਮਪੁਰਾ ਪਿੰਡ।
ਤੇ ਕੀ ਨਾਮ ਬੇਟੇ ਦਾ ਤੇ ਕਦੋਂ ਗਿਆ ਸੀ ਤੁਹਾਡਾ ਬੇਟਾ?
ਬੇਟੇ ਦਾ ਨਾਂ ਹੈਗਾ ਸੀ ਜਸ਼ਨਪ੍ਰੀਤ ਸਿੰਘ ਤੇ ਇਹ ਗਿਆ ਸੀ ਘਰੋਂ 11 ਤਰੀਕ ਤੇ। 11 ਤਰੀਕ ਤੇ ਗਿਆ ਸੀ ਤੇ ਉਹ ਤੋਂ ਬਾਅਦ 7-8 ਦਿਨ ਵਾਪਸ ਆਇਆ ਵਾ, 7-8 ਦਿਨਾਂ ਬਾਅਦ। ਹਾਂਜੀ, ਬੜੇ ਹਾਲਾਤ ਮਾੜੇ ਸੀ। ਜਦੋਂ ਵੀ ਕੋਈ ਫੋਨ ਆਉਂਦਾ ਸੀ ਤਦ ਵੀ ਧਿਆਨ ਰਹਿੰਦਾ ਸੀ, ਦਰਵਾਜ਼ਾ ਖੜਕਦਾ ਸੀ ਤਦ ਵੀ ਧਿਆਨ ਰਹਿੰਦਾ ਵੀ ਘਰੇ ਜਸ਼ਨਪ੍ਰੀਤ ਹੀ ਆ ਗਿਆ ਵਾ। ਪਰ ਇਹੋ ਜਿਹੇ ਮਾੜੇ ਹਾਲਾਤ ਰਹੇ ਸੀ ਨਾ ਬਹੁਤ ਜ਼ਿਆਦੇ, ਤੇ ਹੁਣ ਚਲੋ ਜਸ਼ਨਪ੍ਰੀਤ ਆ ਗਿਆ ਵਾ, ਬਹੁਤ ਵਧੀਆ ਸਾਡੇ।
ਕਿਸ ਤਰ੍ਹਾਂ?
ਹਾਂਜੀ, ਇਹਦੇ ਅਸੀਂ ਸਾਰੇ ਮਤਲਬ ਕਿ ਗੁਰਦੁਆਰੇ, ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ, ਬਾਬਾ ਬੁੱਢਾ ਸਾਹਿਬ, ਜਿੰਨੇ ਵੀ ਮਤਲਬ ਕਿ ਜਿੰਨੇ ਵੀ ਗੁਰਦੁਆਰੇ ਸੀ ਸਾਰੇ ਟੇਸ਼ਨ ਟੂਸ਼ਨ ਜੋ ਵੀ ਸਾਰੇ ਫੋਲੇ ਸੀ। ਉਸ ਤੋਂ ਬਾਅਦ ਇਹਦੀ ਭਾਲ ਜਾ ਕੇ ਮਿਲੀ ਆ ਬੰਬੇ ਤੋਂ। ਬੰਬੇ ਤੋਂ ਮੁੜ ਕੇ ਜਾ ਕੇ ਲੈ ਕੇ ਆਂਦਾ ਵਾ।
ਕੀ ਦੱਸਿਆ ਨੇ, ਕਿਹੜੇ ਹਾਲਾਤਾਂ 'ਚ ਗਿਆ?
ਬਹੁਤ ਹਾਲਾਤ ਮਾੜੇ ਸੀ ਇਹਦੇ, ਜਿਸ ਹਾਲਾਤ ਦੱਸਦਾ ਵਾ। ਚਲੋ ਮਹਾਰਾਜ ਇਹੋ ਜਿਹੇ ਕਿਸੇ ਦੇ ਬੱਚੇ ਦੇ ਨਾਲ ਨਾ ਹੋਵੇ ਜਿਹੋ ਜਿਹੇ ਹਾਲਾਤ ਇਹਨੇ ਦੱਸੇ ਆ। ਪੈਰਾਂ ਤੋਂ ਵੀ ਨੰਗਾ ਸੀ ਜਦੋਂ ਗਿਆ ਵਾ, ਨਾ ਕੋਈ ਰੋਟੀ ਨਾ ਕੋਈ ਪਾਣੀ, ਕੁਛ ਨਹੀਂ ਸੀ ਆਂਦਾ। ਮੈਨੂੰ ਦਿੰਦੇ ਹੁੰਦੇ ਬੰਨ੍ਹ ਕੇ ਉਹਨਾਂ ਰੱਖਿਆ ਸੀ ਕੜੇ ਦੇ ਨਾਲ। ਆਂਦਾ ਮੈਂ ਰੱਸੀ ਖੋਲ੍ਹ ਕੇ ਤੇ ਫਿਰ ਮੈਂ ਬਾਰੀ ਟੱਪ ਕੇ ਤੇ ਫਿਰ ਮੈਂ ਉੱਥੋਂ ਭੱਜਾ ਵਾਂ।
ਹੁਣ ਘਰ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਹਾਂਜੀ, ਬਹੁਤ ਵਧੀਆ ਮਾਹੌਲ ਤੇ ਵੀਰ, ਬੜਾ ਵਧੀਆ ਖੁਸ਼ੀ ਵਾਲਾ ਮਾਹੌਲ ਆ ਸਾਰਾ ਹੀ। ਹਾਂਜੀ, ਭੈਣਾਂ ਦੇ ਨਾਲ ਵੀ ਬਹੁਤ ਜ਼ਿਆਦਾ ਪਿਆਰ ਸੀ। ਭੈਣਾਂ ਤੇ ਵਿਚਾਰੀਆਂ ਚਲੇ ਗਈਆਂ ਵਾ, ਨਹੀਂ ਤਾਂ ਉਹਨਾਂ ਦੇ ਬੜੀ ਹੱਸ ਹੱਸ ਕੇ ਤੁਹਾਡੇ ਨਾਲ ਖਬਰ, ਉਹ ਕਹਿਣ ਡੇ ਸੀ ਕੇਕ ਕਟਾਉਣਾ ਵਾ, ਫਿਰ ਅਸੀਂ ਖਬਰ ਲਵਾਉਣੀ, ਇਸ ਤਰ੍ਹਾਂ ਨਹੀਂ ਅਸੀਂ ਲਵਾਉਣੀ। ਹਾਂਜੀ, ਬਹੁਤ ਵਧੀਆ ਮਾਹੌਲ। ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਨੱਚੀਆਂ ਵਾ, ਦਾਦੀਆਂ ਉਹਦੀਆਂ ਨੱਚੀਆਂ ਵਾਧੂ, ਭੈਣਾਂ ਨੱਚੀਆਂ ਉਹਦੀਆਂ ਵਾਧੂ ਨੱਚੀਆਂ ਵਾ। ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਜਿੰਨਾ ਵੀ ਹੋ ਸਕਦਾ ਉਨਾ ਵੀ ਥੋੜ੍ਹਾ ਵੀ ਨਹੀਂ। ਬਹੁਤ ਧੰਨਵਾਦ ਕਰਦੀ ਮੈਂ ਲੋਕਾਂ ਦਾ ਜਿਨ੍ਹਾਂ ਨੇ ਮੇਰੇ ਪੁੱਤ ਨੂੰ, ਚਲੋ ਸਾਰਿਆਂ ਨੇ ਅਸੀਸਾਂ ਦਿੱਤੀਆਂ ਵਾ, ਦੁਆਵਾਂ ਕੀਤੀਆਂ ਵਾ, ਅਰਦਾਸਾਂ ਕੀਤੀਆਂ ਵਾ। ਸਾਰਿਆਂ ਦੀਆਂ ਦੁਆਵਾਂ ਦੇ ਨਾਲ, ਅਰਦਾਸਾਂ ਦੇ ਨਾਲ, ਤੁਹਾਡੀ ਖਬਰ ਵਾਇਰਲ ਕਰਨ ਦੇ ਨਾਲ ਮੇਰਾ ਪੁੱਤ ਵਾਪਸ ਆ ਗਿਆ ਵਾ, ਨਹੀਂ ਤੇ ਉਸ ਤਰ੍ਹਾਂ ਨਹੀਂ ਸੀ ਪਤਾ ਲੱਗਣਾ।
ਅੱਗੇ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੱਸਿਆ ਕਿ ਜਸ਼ਨਪ੍ਰੀਤ 3 ਭੈਣਾਂ ਦਾ ਇਕਲੌਤਾ ਭਰਾ ਹੈ ਅਤੇ ਜਸ਼ਨ ਰੱਖੜੀ ਤੋਂ ਕੁਝ ਦਿਨ ਪਹਿਲਾਂ ਲਾਪਤਾ ਹੋ ਗਿਆ ਸੀ, ਜਿਸ ਤੋਂ ਬਾਅਦ ਜਸ਼ਨਪ੍ਰੀਤ ਮੁੰਬਈ ਤੋਂ ਮਿਲਿਆ ਤੇ ਅਸੀਂ ਜਸ਼ਨਪ੍ਰੀਤ ਨੂੰ ਮੁੰਬਈ ਤੋਂ ਵਾਪਸ ਅੰਮ੍ਰਿਤਸਰ ਲੈ ਕੇ ਆਏ ਹਾਂ।
ਇਹ ਤੇ ਮੈਨੂੰ ਵੀ ਸਾਰਿਆਂ ਨੂੰ ਖੁਸ਼ੀ ਹੈਗੀ ਆ ਤੇ ਮੰਮੀ ਮੇਰੀ ਨੂੰ ਜ਼ਿਆਦਾ ਹੈ ਤੇ ਡੈਡੀ ਮੇਰੇ ਨੂੰ ਸਭ ਤੋਂ ਜ਼ਿਆਦਾ।
ਤੇ ਕੀ ਕਹਿ ਗਿਆ ਘਰੋਂ, ਕਿਉਂ ਗਿਆ ਘਰੋਂ?
ਘਰੋਂ ਤੇ ਆਪਣੇ ਤੋਤਿਆਂ ਵਾਸਤੇ ਡਿਆ ਸੀ ਮੈਂ ਗਿਆ ਤੇ ਪਤਾ ਨਹੀਂ ਇਹ ਹੋ ਗਿਆ, ਇਹ ਕੁਛ ਹੋ ਜਾਣਾ ਮੇਰੇ ਨਾਲ, ਪਤਾ ਨਹੀਂ ਲੱਗਾ ਕੀ ਹੋ ਗਿਆ।
ਕਿੱਥੇ ਤੈਨੂੰ ਰੱਖਿਆ ਫਿਰ ਤੂੰ?
ਉਹ ਕਮਰਾ ਸੀ ਕੋਈ, ਜਿਸ ਤਰ੍ਹਾਂ ਆਪਾਂ ਬਣਾਉਂਦੇ ਹਾਂ ਤੰਬੂ ਜੇ, ਇੱਟਾਂ ਦੇ ਘਰ ਜੇ, ਉਹੋ ਜਿਹੇ ਸੀ।
ਕਿੰਨੇ ਦਿਨ ਘਰੋਂ ਰਿਹਾ?
ਉਹ ਹੋ ਗਏ 7-8 ਦਿਨ।
ਕਿਸ ਤਰ੍ਹਾਂ ਫਿਰ ਭੁੱਖੇ ਪਾਣੀ ਆਉਂਦੇ ਕਿ ਰੋਟੀ ਪਾਣੀ ਦਿੰਦੇ?
ਨਹੀਂ, ਰੋਟੀ ਨਹੀਂ ਦਿੰਦੇ ਰਹੇ, ਪਾਣੀ ਜ਼ਰੂਰ ਦਿੰਦੇ ਰਹੇ।
ਕੋਈ ਵਾਕਫ ਵੀ ਜਾਣ ਪਛਾਣ ਹੈਗੀ ਉਹਨਾਂ ਦੀ?
ਨਹੀਂ, ਜਾਣ ਪਛਾਣ ਨਹੀਂ ਹੈਗੀ, ਹੁੰਦੀ ਤੇ ਨਹੀਂ ਤੇ ਦੱਸ ਹੀ ਦਿੰਦੇ ਆ ਤੁਹਾਨੂੰ।
ਫਿਰ ਬੰਬੇ ਕਿਸ ਤਰ੍ਹਾਂ ਤੂੰ ਘਰ ਫੋਨ ਕੀਤਾ?
ਬੰਬੇ ਮੰਮੀ ਮੇਰੀ ਦਾ ਨੰਬਰ ਜ਼ਿਆਦਾ ਸੀ ਤੇ ਉੱਥੋਂ ਕਿਸੇ ਦੁਕਾਨ ਤੋਂ ਕਰਾਇਆ ਸੀ ਤੇ ਉਹ ਆਂਦੇ ਵੀ 9, 10, 10:30 ਵਜੇ ਤੱਕ ਮੈਂ ਇੱਥੇ ਹੀ ਆ ਤੇ ਲੈ ਜਾਓ, ਨਹੀਂ ਤੇ ਮੈਂ ਨਹੀਂ ਜ਼ਿੰਮੇਵਾਰੀ ਚੁੱਕ ਸਕਦਾ।
ਫਿਰ ਕੌਣ ਲੈਣ ਆਇਆ ਉੱਥੇ?
ਉੱਥੋਂ ਮੁੜ ਕੇ ਮਾਮੇ ਮੇਰੇ ਦਾ ਮੁੰਡਾ ਲੈਣ ਆਇਆ।
ਅੱਛਾ, ਤੇ ਅੱਜ ਘਰੇ ਪਹੁੰਚ ਗਿਆ ਜੀ?
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਅੱਜ ਤੇ ਬਹੁਤ ਖੁਸ਼ੀ ਵਾਲਾ ਮਾਹੌਲ ਆ।
ਅੱਗੇ ਜਾਓਗੇ ਘਰੋਂ ਬਾਹਰ ਕਦੀ?
ਨਹੀਂ, ਉਹ ਅੱਗੇ ਵੀ ਨਹੀਂ ਜਾਈਦਾ ਸੀ, ਹੁਣ ਤੇ ਉੱਕਾ ਨਹੀਂ ਜਾਣਾ।
ਜਸ਼ਨਪ੍ਰੀਤ ਦੇ ਜਾਣ ਤੋਂ ਬਾਅਦ ਘਰ ਦੇ ਵਿੱਚ ਉਦਾਸੀ ਛਾਈ ਹੋਈ ਸੀ ਤੇ ਅੱਜ ਜਸ਼ਨਪ੍ਰੀਤ ਦੇ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਜਸ਼ਨਪ੍ਰੀਤ ਦੇ ਰਿਸ਼ਤੇਦਾਰਾਂ ਵੱਲੋਂ ਗਿੱਧਾ ਭੰਗੜਾ ਪਾ ਕੇ ਖੁਸ਼ੀ ਮਨਾਈ ਜਾ ਰਹੀ ਹੈ ਤੇ ਭੈਣਾਂ ਵੱਲੋਂ ਰੱਖੜੀ ਬੰਨ੍ਹ ਕੇ ਖੁਸ਼ੀ ਸਾਂਝੀ ਕੀਤੀ ਗਈ ਹੈ। ਉੱਥੇ ਹੀ ਜਸ਼ਨ ਦੇ ਮਾਤਾ-ਪਿਤਾ ਨੇ ਲੋਕਾਂ ਦਾ ਧੰਨਵਾਦ ਵੀ ਕੀਤਾ ਹੈ। ਅੰਮ੍ਰਿਤਸਰ ਤੋਂ ਮਾਨਵ ਦੀ ਰਿਪੋਰਟ।